ਸਤਿਗੁਰ ਪਿਆਰਿਆ, ਜਰਾ ਨਜ਼ਰ ਘੁਮਾਇਓ ਜੀ। ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਸਤਿਗੁਰ ਪਿਆਰਿਆ, ਜਰਾ ਨਜ਼ਰ ਘੁਮਾਇਓ ਜੀ। ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਸਤਿਗੁਰ ਪਿਆਰਿਆ, ਜਰਾ ਨਜ਼ਰ ਘੁਮਾਇਓ ਜੀ। ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਮੈਂ ਤਾਂ ਹਰਦਮ ਬੈਠੀ ਤੈਨੂੰ ਯਾਦ ਕਰਦੀ ਆਂ, ਕਦੋਂ ਆਵੇਂਗਾ ਗੁਰੂ ਫਰਿਆਦ ਕਰਦੀ ਆਂ। ਮੈਂ ਤਾਂ ਹਰਦਮ ਬੈਠੀ ਤੈਨੂੰ ਯਾਦ ਕਰਦੀ ਆਂ, ਕਦੋਂ ਆਵੇਂਗਾ ਗੁਰੂ ਫਰਿਆਦ ਕਰਦੀ ਆਂ। ਆ ਕੇ ਸਤਿਗੁਰ ਜੀ ਮੈਨੂੰ ਪਾਰ ਲੰਘਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਸਤਿਗੁਰ ਜੀ ਸੋਹਣਾ ਮੁਖੜਾ ਮੇਰੇ ਵੱਲ ਘੁਮਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਮੈਂ ਤਾਂ ਰੋਂਦੀ ਰਹਿਨੀ ਆਂ ਤੈਨੂੰ ਚੇਤੇ ਕਰ ਕਰ ਕੇ, ਲੋਕੀ ਹੱਸਦੇ ਨੇ ਮੈਨੂੰ ਤਾਨੇ ਕੱਸ ਕੱਸ ਕੇ। ਮੈਂ ਤਾਂ ਰੋਂਦੀ ਰਹਿਨੀ ਆਂ ਤੈਨੂੰ ਚੇਤੇ ਕਰ ਕਰ ਕੇ, ਲੋਕੀ ਹੱਸਦੇ ਨੇ ਮੈਨੂੰ ਤਾਨੇ ਕੱਸ ਕੱਸ ਕੇ। ਮੈਂ ਲਾਈਆਂ ਤੇਰੇ ਨਾਲ ਹੁਣ ਤੋੜ ਨਿਭਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਸਤਿਗੁਰ ਪਿਆਰਿਆ, ਮੇਰੇ ਵੱਲ ਮੁਖ ਘੁਮਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਤੇਰੇ ਨਾਲ ਨਿਭ ਜਾਵੇ ਇਹ ਜ਼ਿੰਦਗੀ ਮੇਰੀ ਜੀ, ਤੂੰ ਮੇਰਾ ਕ੍ਰਿਸ਼ਨ ਮੁਰਾਰੀ, ਮੈਂ ਮੀਰਾ ਤੇਰੀ ਜੀ। ਤੇਰੇ ਨਾਲ ਨਿਭ ਜਾਵੇ ਇਹ ਜ਼ਿੰਦਗੀ ਮੇਰੀ ਜੀ, ਹਰਦਮ ਰਹਿੰਦੀ ਏ ਮੈਨੂੰ ਤਾਂਘ ਤੇਰੀ ਜੀ। ਮੈਂ ਨਾ ਡੋਲ ਜਾਵਾਂ, ਸਿਰ ਤੇ ਹੱਥ ਟਿਕਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਮੇਰੇ ਵੱਲ ਸਤਿਗੁਰ ਜੀ ਜਰਾ ਮੁਖ ਘੁਮਾਇਓ ਜੀ, ਮੈਂ ਵੀ ਆ ਗਈ ਆਂ, ਜਰਾ ਦ੍ਰਿਸ਼ਟੀ ਪਾਇਓ ਜੀ। ਸਤਿਗੁਰੂ ਜੀ, ਤੇਰੇ ਦੀਵਾਨੇ ਹੋ ਗਏ ਆਂ ਪਰਮੇਸ਼ਰ ਜੀ, ਦਿਲ ਨਹੀਂ ਲੱਗਦਾ। ਘਰੇ ਬੈਠੇ ਵੀ ਤੇਰੀ ਯਾਦ ਦੇ ਵਿੱਚ ਜਦੋਂ ਵੈਰਾਗ ਕਰਦੇ ਆਂ ਸਤਿਗੁਰੂ, ਲੋਕ ਤਾਅਨੇ ਕੱਸਦੇ ਨੇ ਕਿ ਲੈ ਭਈ ਇਹ ਰੋਈ ਜਾਂਦੇ ਆ। ਪਰ ਲੋਕਾਂ ਨੂੰ ਕੀ ਪਤਾ ਪ੍ਰੇਮ ਦੇ ਹੰਝੂ ਬਾਹਰ ਆਉਂਦੇ ਨੇ, ਯਾਦ ਕਰ ਕਰਕੇ ਗੁਰੂ ਨੂੰ ਰੋਂਦੇ ਆ ਆਪਣੇ। ਕਹਿੰਦੇ ਉਹ ਰੋਣਾ ਵੀ ਸਫਲ ਹੋ ਜਾਂਦਾ ਜਦੋਂ ਆਪਣੀ ਪਰਮੇਸ਼ਰ ਦੀ ਯਾਦ ਵਿੱਚ ਰੋਈਏ। ਜਦੋਂ ਆਪਾਂ ਉਹਦੀ ਯਾਦ ਵਿੱਚ ਬੈਠ ਕੇ ਧਿਆਨ ਲਾਉਂਦੇ, ਉਹ ਧਿਆਨ ਵੀ ਸਫਲ ਹੋ ਜਾਂਦਾ। ਜਦੋਂ ਉਹਦੀ ਯਾਦ ਦੇ ਵਿੱਚ ਵੈਰਾਗ ਕਰਦੇ ਹਾਂ, ਉਹ ਵੈਰਾਗ ਵੀ ਸਫਲ ਹੋ ਜਾਂਦਾ। ਜਦੋਂ ਉਹਨੂੰ ਯਾਦ ਕਰਕੇ ਪ੍ਰਸ਼ਾਦਾ ਛਕਦੇ ਹਾਂ, ਪ੍ਰਸ਼ਾਦਾ ਵੀ ਸਫਲ ਹੋ ਜਾਂਦਾ। ਜਦੋਂ ਉਹਨੂੰ ਯਾਦ ਕਰਕੇ ਕੋਈ ਕਾਰਜ ਕਰਦੇ ਹੋ, ਕਾਰਜ ਵੀ ਸਫਲ ਹੋ ਜਾਂਦਾ। ਉਹਦੀ ਯਾਦ ਹੀ ਸਾਰਾ ਕੁਝ, ਉਹਦੀ ਯਾਦ ਹੀ ਭਗਤੀ ਹੈ। ਪਰਮੇਸ਼ਰ ਨੂੰ ਯਾਦ ਕਰਨਾ ਹੀ ਨਾਮ ਹੈ, ਪਰਮੇਸ਼ਰ ਨੂੰ ਯਾਦ ਕਰਨਾ ਹੀ ਪਿਆਰ ਹੈ। ਪ੍ਰੇਮ ਜਿਹਨੂੰ ਕਹਿੰਦੇ ਨੇ, ਪ੍ਰੇਮ ਹੀ ਪਿਆਰ ਹੈ, ਉਹਦੀ ਯਾਦ ਹੀ ਪ੍ਰੇਮ ਹੈ। ਜਦੋਂ ਸਾਡੇ ਦਿਮਾਗ ਚੋਂ ਆਪਣੇ ਗੁਰੂ ਦੀ, ਆਪਣੇ ਪਰਮੇਸ਼ਰ ਦੀ ਯਾਦ ਨਿਕਲ ਗਈ, ਸਾਡਾ ਪ੍ਰੇਮ ਖਤਮ ਹੋ ਗਿਆ। ਉਹਨੂੰ ਯਾਦ ਕਰਨਾ, ਆਪਣੇ ਪਿਆਰੇ ਨੂੰ ਯਾਦ ਕਰਨਾ, ਆਪਣੇ ਪਿਆਰੇ ਨੂੰ ਯਾਦ ਕਰਨਾ, ਆਪਣੇ ਪਿਆਰੇ ਨੂੰ, ਉਹ ਆਪਣੇ ਪਿਆਰੇ ਬਾਰੇ ਸੋਚਦੇ ਰਹਿਣਾ, ਆਪਣੇ ਪਿਆਰੇ ਵੱਲ ਸਦਾ ਖਿਆਲ ਰਹਿਣਾ, ਬਸ ਉਹੀ ਪ੍ਰੇਮ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਗੁਰੂ ਦੀ ਮੂਰਤ ਨੂੰ ਹਿਰਦੇ ਵਿੱਚ ਵਸਾਉਣਾ, ਗੁਰੂ ਨੂੰ ਹਿਰਦੇ ਵਿੱਚ ਵਸਾਉਣਾ, ਗੁਰੂ ਨੂੰ ਯਾਦ ਕਰਨਾ, ਗੁਰੂ ਵੱਲ ਖਿੱਚ ਕਰਨੀ ਕਿ ਮੈਂ ਗੁਰੂ ਦੇ ਦਰਬਾਰ ਜਾਣਾ, ਉਹੀ ਨਾਮ, ਉਹੀ ਭਗਤੀ, ਉਹੀ ਸਿਮਰਨ, ਇਹੀ ਹੈ। ਮੀਰਾ ਕੋਲ ਵੀ ਇਹੀ ਸੀ। ਮੀਰਾ ਵੀ ਕਹਿੰਦੀ ਸੀਗੀ, ਬਸ ਉਹਨੂੰ ਗਾਉਂਦੀ ਰਹਿੰਦੀ ਸੀ ਕਿ ਮੇਰਾ ਉਹੀ ਹੈ, ਮੇਰਾ ਉਹੀ। ਉਹਨੂੰ ਜ਼ਹਿਰ ਦਾ ਪਿਆਲਾ ਦੇ ਦਿੱਤਾ ਤਾਂ ਵੀ ਕਹਿੰਦੀ ਕਿ ਮਹਾਰਾਜ ਤੇਰਾ ਹੀ ਹੈ ਸਾਰਾ ਕੁਝ। ਤੇ ਮਹਾਰਾਜ ਨੇ ਵੇਖੋ ਜ਼ਹਿਰ ਦਾ ਪਿਆਲਾ ਵੀ ਅੰਮ੍ਰਿਤ ਬਣਾ ਦਿੱਤਾ। ਜਿਹੜੇ ਉਹਦੀ ਯਾਦ ਵਿੱਚ ਖੋ ਜਾਂਦੇ ਨੇ, ਉਹ ਦੁਨੀਆ ਤੋਂ ਅਲੱਗਾ ਜਿਹੇ ਹੋ ਜਾਂਦੇ ਨੇ। ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਜਿਹਾ ਨਹੀਂ ਹੁੰਦਾ ਫਿਰ ਦੁਨੀਆਦਾਰੀ 'ਚ। ਉਹ ਕਹਿੰਦੇ ਮੈਨੂੰ ਆਪਣੇ ਪਿਆਰੇ ਨਾਲ ਪ੍ਰੇਮ ਹੋ ਗਿਆ, ਮੈਂ ਤਾਂ ਉਹਦੀ ਹੋ ਗਈ ਹਾਂ। ਇਸ ਕਰਕੇ ਐਸੇ ਖੋ ਜਾਓ ਆਪਣੇ ਪਿਆਰੇ ਦੀ ਯਾਦ ਵਿੱਚ, ਐਸੇ ਮਸਤਾਨੇ ਹੋ ਜਾਓ ਆਪਣੇ ਪਿਆਰੇ ਦੀ ਯਾਦ ਵਿੱਚ ਕਿ ਪਿਆਰੇ ਨੂੰ ਵੀ ਖਿੱਚ ਪਵੇ ਕਿ ਵਾਕਈ ਮੇਰਾ ਕੋਈ ਪਿਆਰਾ ਫਲਾਣੀ ਜਗ੍ਹਾ ਤੇ ਬੈਠਾ ਮੈਨੂੰ ਯਾਦ ਕਰਦਾ। ਗੁਰੂ ਨੂੰ ਵੀ ਖਿੱਚ ਪਵੇ ਕਿ ਹਾਂ, ਗੁਰੂ ਦਾ ਧਿਆਨ ਵੀ ਆਪਣੇ ਪਿਆਰਾ ਵੱਲ ਹੋਵੇ ਕਿ ਮੇਰਾ ਪਿਆਰਾ ਉੱਥੇ ਬੈਠਾ ਮੈਨੂੰ ਯਾਦ ਕਰਨ ਡਿਆ, ਮੇਰਾ ਸੇਵਕ ਉੱਥੇ ਬੈਠਾ, ਮੇਰੀ ਸੰਗਤ ਉੱਥੇ ਬੈਠੀ ਮੈਨੂੰ ਯਾਦ ਕਰ ਰਹੀ। ਐਸੇ ਦੀਵਾਨੇ ਹੋ ਕੇ, ਐਸੇ ਮਸਤਾਨੇ ਹੋ ਕੇ ਗੁਰੂ ਦੀ ਯਾਦ ਵਿੱਚ ਹਰ ਜਸ ਕਰਿਆ ਕਰੋ, ਗੁਰੂ ਨੂੰ ਬੁਲਾਇਆ ਕਰੋ, ਗੁਰੂ ਨੂੰ ਆਵਾਜ਼ਾਂ ਮਾਰਿਆ ਕਰੋ, ਗੁਰੂ ਗੁਰੂ ਕਰਿਆ ਕਰੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਗੁਰੂ ਕਰੋ। ਐਸੀ ਜਦੋਂ ਅਸੀਂ ਇਹ ਕੋਈ ਸ਼ਬਦ ਪਾਉਂਦੇ ਆ ਜਾਂ ਕੋਈ ਗੁਰੂ ਦੀ ਵਿਚਾਰ ਪਾਉਂਦੇ, ਉਹਨੂੰ ਧਿਆਨ ਨਾਲ ਸੁਣਿਆ ਕਰੋ, ਸਰਵਣ ਕਰਿਆ ਕਰੋ, ਅੱਗੇ ਸੰਗਤਾਂ ਤੱਕ ਪਹੁੰਚਾਇਆ ਕਰੋ, ਕਿਉਂਕਿ ਇਹੀ ਨਾਮ ਹੈ, ਇਹੀ ਭਜਨ ਹੈ। ਹੁਣ ਪਰਦੇਸਾਂ ਵਿੱਚ ਬੈਠੇ ਕੰਮ ਕਾਰ ਕਰਦੇ ਆ, ਹੈੱਡਫੋਨ ਲਾਏ ਹੋਣ, ਨਾਲ ਗੁਰੂ ਦੀਆਂ ਗੱਲਾਂ ਬਾਤਾਂ ਸੁਣੋ, ਗੁਰੂ ਵੱਲ ਧਿਆਨ ਦਿਓ। ਨਾਲ ਹੱਥ, ਕਹਿੰਦੇ ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ ਹੋਣਾ ਚਾਹੀਦਾ। ਜਿਹੜਾ ਹੱਥਾਂ ਪੈਰਾਂ ਨਾਲ ਅਸੀਂ ਕੰਮ ਕਰੀਏ ਤੇ ਜਿਹੜਾ ਸਾਡਾ ਮਨ ਚਿੱਤ ਆ ਉਹ ਗੁਰੂ ਦੀ ਯਾਦ ਵਿੱਚ ਲੱਗਾ ਰਵੇ। ਇਹੀ ਪਿਆਰ ਹੈ, ਇਹੀ ਪ੍ਰੇਮ ਹੈ, ਹੋਰ ਕੋਈ ਵੱਖਰੀ ਪ੍ਰੇਮ ਦੀ ਪਰਿਭਾਸ਼ਾ ਨਹੀਂ, ਇਹੀ ਪ੍ਰੇਮ ਹੈ। ਜਦੋਂ ਐਸੀ ਅਸੀਂ ਅੰਦਰੋਂ ਖਿੱਚ ਕਰਾਂਗੇ ਤੇ ਸਾਡੇ ਗੁਰੂ ਦੀ ਵੀ ਖਿੱਚ ਸਾਡੇ ਵੱਲ ਹੋਵੇਗੀ ਕਿ ਮੇਰਾ ਉੱਥੇ ਬੈਠਾ ਸੇਵਕ ਉਹ ਸਾਰਾ ਦਿਨ ਮੈਨੂੰ ਯਾਦ ਕਰਦਾ। ਉਸ ਇਨਸਾਨ ਨੂੰ ਕਦੀ ਦੁੱਖ ਨਹੀਂ ਆ ਸਕਦੇ ਜਿਹੜਾ ਆਪਣੇ ਗੁਰੂ ਨੂੰ ਨਹੀਂ ਭੁੱਲਦਾ, ਜਿਹੜਾ ਆਪਣੇ ਮੁਰਸ਼ਿਦ ਨੂੰ ਯਾਦ ਰੱਖਦਾ, ਜਿਹੜਾ ਆਪਣੇ ਗੁਰੂ ਨਾਲ ਪਿਆਰ ਕਰਦਾ, ਮੁਰਸ਼ਿਦ ਨਾਲ ਪਿਆਰ ਕਰਦਾ, ਉਸ ਇਨਸਾਨ ਨੂੰ ਕਦੀ ਦੁੱਖ ਨਹੀਂ ਆਉਂਦਾ, ਉਸ ਇਨਸਾਨ ਨੂੰ ਕਦੇ ਕੋਈ ਤਕਲੀਫ ਨਹੀਂ ਆਉਂਦੀ। ਤੇ ਜਿਹਨੇ ਯਾਦ ਕਰਨਾ ਹੀ ਨਹੀਂ ਹੈ, ਜਿਹਨੇ ਕੋਈ ਸਿਮਰਨ ਭਗਤੀ ਕਰਨੀ ਹੀ ਨਹੀਂ ਹੈ, ਤੇ ਉਹ ਤਾਂ ਫਿਰ ਦੁੱਖਾਂ ਦੇ ਵਿੱਚ ਤਾਂ ਲਾਜ਼ਮੀ ਆ ਕਿ ਉਹਨੇ ਹੋਣਾ ਹੀ ਹੋਣਾ। ਇਸ ਕਰਕੇ ਗੁਰੂ ਗੁਰੂ ਤਾਂ ਕਰਕੇ ਕਹਿੰਦੇ ਨੇ, ਕਹਿੰਦੇ ਸਤਿਗੁਰੂ ਜੀ ਮੇਰੇ ਵੱਲ ਵੀ ਜਰਾ ਮੁਖ ਘੁਮਾਇਓ ਜੀ, ਮੈਂ ਵੀ ਆ ਗਈ ਹਾਂ, ਕਿਤੇ ਦ੍ਰਿਸ਼ਟੀ ਪਾਇਓ ਜੀ, ਸਾਡੇ ਤੇ ਵੀ ਨਿਗਾਹ ਮਿਹਰ ਦੀ ਕਰ ਦਿਓ ਮਹਾਰਾਜ, ਦ੍ਰਿਸ਼ਟੀ ਪਾ ਦਿਓ, ਨਾਨਕ ਨਦਰੀ ਔਰ ਨਦਰ ਨਿਹਾਲ ਕਰ ਦਿਓ ਸੱਚੇ ਪਾਤਸ਼ਾਹ। ਧੰਨ ਧੰਨ ਸੱਚਖੰਡ ਵਾਸੀ ਸਤਿਗੁਰੂ ਤਰਲੋਕ ਪਾਤਸ਼ਾਹ, ਧੰਨ ਧੰਨ ਸੱਚਖੰਡ ਵਾਸੀ ਸਤਿਗੁਰੂ ਗੁਰੂ ਗੁਰਮੇਲ ਪਾਤਸ਼ਾਹ, ਧੰਨ ਧੰਨ ਸੱਚਖੰਡ ਵਾਸੀ ਸਤਿਗੁਰੂ ਸੁਰਿੰਦਰ ਪਾਤਸ਼ਾਹ, ਮੌਕੇ ਦੀ ਹਾਕਮ ਸਰਕਾਰ, ਜਗਦੀ ਜੋਤ ਧੰਨ ਧੰਨ ਸੰਤ ਬਾਬਾ ਧਰਮਿੰਦਰ ਸਿੰਘ ਜੀ ਮਹਾਰਾਜ, ਦ੍ਰਿਸ਼ਟੀ ਪਾ ਦਿਓ, ਕਿਤੇ ਸਾਨੂੰ ਵੀ ਨਿਹਾਲ ਕਰ ਦਿਓ।